ਪਾਲਤਿੰਗ ਦੇ ਮਾਤਾ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ ਤੇ ਦੱਸਦੀ ਹੈ ਕਿ ਪੁਲਿਸ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ ਤੇ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਲਾਈਵ ਹੋ ਕੇ ਵੱਡੇ ਖੁਲਾਸੇ ਕੀਤੇ ਗਏ ਨੇ ਤੇ ਭਾਈ ਅਮਰਤਪਾਲ ਸਿੰਘ ਦੇ ਮਾਤਾ ਦਾ ਕਹਿਣਾ ਹੈ ਕਿ ਕੱਲ ਅਸੀਂ ਚੇਤਨਾ ਮਾਰਚ ਕੱਢਣਾ ਸੀ ਪਰੰਤੂ ਉਸ ਤੋਂ ਪਹਿਲਾਂ ਹੀ ਸਿੱਖਾਂ ਨੂੰ ਲੈ ਕੇ ਜਿਹੜਾ ਕਿ 扑ਕੌਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਕਈ ਸਿੱਖ ਜਥੇਬੰਦੀਆਂ ਜਿਹੜੇ ਪੁਲਿਸ ਨੇ ਗ੍ਰਿਫਤਾਰ ਕਰ ਲਈਆਂ ਤੇ ਜਿਸ ਤੋਂ ਬਾਅਦ ਹੁਣ ਸਿੱਖ ਜਥੇਬੰਦੀ ਇਸ ਗੱਲ ਦਾ ਵਿਰੋਧ ਕਰ ਰਹੀ ਹੈ ਨੇ ਤੇ ਉਹਨਾਂ ਨੇ ਕਿਹਾ ਕਿ ਬੰਦੀ ਸਿੰਘਾਂ ਨੂੰ ਲੈ ਕੇ ਅਤੇ ਭਾਈ ਅਮਰਤਪਾਲ ਸਿੰਘ ਨੂੰ ਲੈ ਕੇ ਜਿਹੜਾ ਇੱਕ ਵੱਡਾ ਪ੍ਰਦਰਸ਼ਨ ਹੋ ਰਿਹਾ ਸੀ ਤੇ ਜਿਸ ਦੇ ਦੌਰਾਨ ਚੇਤਨਾ ਮਾਰਚ 8 ਅਪ੍ਰੈਲ ਨੂੰ ਜਿਹੜਾ ਕਿ ਕੀਤਾ ਜਾਣਾ ਸੀ ਪਰੰਤੂ ਉਸ ਤੋਂ ਪਹਿਲਾਂ ਹੀ ਇੱਕ ਫਿਰ ਤੋਂ ਪੰਜਾਬ ਸਰਕਾਰ ਨੇ ਸਿੱਖ ਜਥੇਬੰਦੀਆਂ ਨੂੰ ਲੈ ਕੇ ਸਾਜ਼ਿਸ਼ ਰਚਣੀ ਸ਼ੁਰੂ ਕਰ ਦਿੱਤੀ ਤੇ ਉੱਥੇ ਹੀ ਕਈ ਸਿੱਖ ਜਥੇਬੰਦੀਆਂ ਹਿਰਾਸਾ ਦੇ ਵਿੱਚ ਲੈ ਲਈਆਂ ਤੇ ਜਿਸ ਦੇ ਦੌਰਾਨ ਭਾਈ ਅਮਰਤਪਾਲ ਸਿੰਘ ਦੇ ਮਾਤਾ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਏ ਨੇ ਤੇ ਜਿਸ ਦੇ ਦੌਰਾਨ ਫਿਰ ਤੋਂ ਪੰਜਾਬ ਸਰਕਾਰ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਜੇਕਰ ਜੇਰ ਭੇਜਣਾ ਚਾਹੁੰਦੇ ਆ ਪੰਜਾਬ ਸਰਕਾਰ ਤਾਂ ਭੇਜ ਦੇਣਾ ਤੇ ਜੇਕਰ ਸਾਡੇ ਨਾਲ ਕੁਝ ਵੀ ਕਰਨਾ ਚਾਹੁੰਦੀ ਆ ਤਾਂ ਪੰਜਾਬ ਸਰਕਾਰ ਕਰ ਲੈ ਪਰੰਤੂ ਅਸੀਂ ਨਾ ਹੀ ਦਬਣ ਦਬਾਉਣ ਵਾਲੇ ਆ ਤੇ ਨਾ ਹੀ ਡਰਨ ਵਾਲੇ ਆ ਤੇ ਜਿਸ ਦੇ ਦੌਰਾਨ ਭਾਈ ਅਮਰਤਪਾਲ ਸਿੰਘ ਦੇ ਮਾਤਾ ਦੇ ਵੱਲੋਂ ਇਹ ਬਿਆਨ ਦੇ ਕੇ ਪੰਜਾਬ ਸਰਕਾਰ ਨੂੰ ਸਿੱਧੀ ਚੇਤਾਵਨੀ ਵੀ ਦਿੱਤੀ ਗਈ ਹੈ ਤੇ ਦੱਸ ਦਈਏ ਕਿ ਕੱਲ ਚੇਤਨਾ ਮਾਰਚ ਨੂੰ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕੌਮ ਨੂੰ ਇੱਕ ਵੱਡਾ ਸੁਨੇਹਾ ਲਾਇਆ ਤੇ ਜਿਸ ਦੇ ਦੌਰਾਨ ਭਾਈ ਅਮਰਤਪਾਲ ਸਿੰਘ ਨੇ ਮਾਤਾ ਵੱਲੋਂ ਇਹ ਬਿਆਨ ਦਿੱਤੇ ਗਏ ਸਿੱਖ ਜਥੇਬੰਦੀਆਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੋਰ ਕੀ ਕਹਿਣਾ ਭਾਈ ਅਮਰਪਾਲ ਸਿੰਘ ਦੇ ਮਾਤਾ ਦਾ ਸੋ ਦੇ ਤਾਂਹੀਂ ਤੁਹਾਨੂੰ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਅਸੀਂ ਉੱਥੇ ਚੱਲੇ ਹਾਂ ਮੇਰੇ ਕੋ ਛਾਂਤੀ ਹੈ ਨਾ ਮੇਰੇ ਗੱਲ ਕੋਈ ਨਹੀਂ ਕੋਈ ਹੁੱਲੜਵਾਜੀ ਨਹੀਂ ਕਰਨ ਦਾ ਮੌਕਾ ਨਹੀਂ ਤੇਰਾ ਉੱਥੇ ਕਿਸੇ ਨੂੰ ਮੌਕਾ ਨਹੀਂ ਜਣਾ ਤੁਸੀਂ ਸ਼ਾਂਤਾਂ ਰੋਸਮਾਰਚ ਵਿੱਚ ਬਹਿ ਜਾਓ ਇੱਕ ਜਗ੍ਹਾ ਤੇ ਜਿੱਥੇ ਮਰਜੀ ਹਨ ਕੋਈ ਨਹੀਂ ਭਾਵੇਂ ਜੇਸ ਲੈ ਜਾਣ ਜਿੱਥੇ ਮਰਜੀ ਲੈ ਜਾਣ ਤੁਸੀਂ ਕੋਈ ਹੁੱਲੜਵਾਜੀ ਨਹੀਂ ਕਰਨੀ ਸਾਰੀਆਂ ਸੰਗਤਾਂ ਨੂੰ ਪੀ ਲਿਆ ਪੀ ਹੋ ਤਾਂ ਨਿਕਲ ਕੇ ਅਦਾਸ ਕਰੋ ਵਾਹਿਗੁਰੂ ਗਾੜੀ ਵੱਧ ਤੋਂ ਵੱਧ ਉੱਥੇ ਮੋਰਚੇ 'ਚ ਪਹੁੰਚੋ ਸਾਰੀ ਸੰਗਤ ਤੇ ਕੋਈ ਗੱਲ ਨਹੀਂ ਜਾਨ ਨੂੰ ਜੇਲ੍ਹ 'ਚ ਵੀ ਲੈ ਜਾਣਗੇ ਤੇ ਕੋਈ ਗੱਲ ਨਹੀਂ ਨਹੀਂ ਨਾ ਪਹੁੰਚਣ ਦਿੰਦੇ ਤਾਂ ਵੀ ਕੋਈ ਗੱਲ ਨਹੀਂ ਭਾਈ ਅਮ ਤੇ ਦੱਸਦੀ ਹੈ ਕਿ ਪੁਲਿਸ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ ਤੇ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਲਾਈਵ ਹੋ ਕੇ ਵੱਡੇ ਖੁਲਾਸੇ ਕੀਤੇ ਗਏ ਨੇ ਤੇ ਭਾਈ ਅਮਰਤਪਾਲ ਸਿੰਘ ਦੇ ਮਾਤਾ ਦਾ ਕਹਿਣਾ ਹੈ ਕਿ ਕੱਲ ਅਸੀਂ ਚੇਤਨਾ ਮਾਰਚ ਕੱਢਣਾ ਸੀ ਪਰੰਤੂ ਉਸ ਤੋਂ ਪਹਿਲਾਂ ਹੀ ਸਿੱਖਾਂ ਨੂੰ ਲੈ ਕੇ ਜਿਹੜਾ ਕਿ 扑ਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਕਈ ਸਿੱਖ ਜਥੇਵੰਦੀਆਂ ਜਿਹੜੇ ਪੁਲਿਸ ਨੇ ਗ੍ਰਿਫਤਾਰ ਕਰ ਲਈਆਂ ਹੈ ਤੇ ਜਿਸ ਤੋਂ ਬਾਅਦ ਥੋੜਾ ਸਖਜਤ ਮੰਦੀ ਇਸ ਗੱਲ ਦਾ ਵਿਰੋਧ ਕਰ ਰਹੀ ਨੇ ਤੇ ਉਹਨਾਂ ਨੇ ਕਿਹਾ ਕਿ ਬੰਦੀ ਸਿੰਘਾਂ ਨੂੰ ਲੈ ਕੇ ਅਤੇ ਭਾਈ ਅਮਰਤਪਾਲ ਸਿੰਘ ਨੂੰ ਲੈ ਕੇ ਜਿਹੜਾ ਇੱਕ ਵੱਡਾ ਪ੍ਰਦਰਸ਼ਨ ਹੋ ਰਿਹਾ ਸੀ ਤੇ ਜਿਸ ਦੇ ਦੌਰਾਨ ਜੇ ਇਤਨਾ ਮਾਰਚ 8 ਅਪ੍ਰੈਲ ਨੂੰ ਜਿਹੜਾ ਕਿ ਕੀਤਾ ਜਾਣਾ ਸੀ ਪਰੰਤੂ ਉਸ ਤੋਂ ਪਹਿਲਾਂ ਹੀ ਇੱਕ ਫਿਰ ਤੋਂ ਪੰਜਾਬ ਸਰਕਾਰ ਨੇ ਸਿੱਖ ਜਥੇਬੰਦੀਆਂ ਨੂੰ ਲੈ ਕੇ ਸਾਜ਼ਿਸ਼ ਰਚਣੀ ਸ਼ੁਰੂ ਕਰ ਦਿੱਤੀ ਤੇ ਉੱਥੇ ਹੀ ਕਈ ਸਿੱਖ ਜਥੇਬੰਦੀਆਂ ਹਿਰਾਸਾ ਦੇ ਵਿੱਚ ਲੈ ਲਈਆਂ ਤੇ ਜਿਸ ਦੇ ਦੌਰਾਨ ਭਾਈ ਅਮਰਤਪਾਲ ਸਿੰਘ ਦੇ ਮਾਤਾ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਏ ਨੇ ਤੇ ਜਿਸ ਦੇ ਦੌਰਾਨ ਫਿਰ ਤੋਂ ਪੰਜਾਬ ਸਰਕਾਰ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਜੇਕਰ ਜ਼ਹਿਰ ਭੇਜਣਾ ਚਾਹੁੰਦੇ ਆ ਪੰਜਾਬ ਸਰਕਾਰ ਤਾਂ ਭੇਜ ਦੇਣਾ ਤੇ ਜੇਕਰ ਸਾਡੇ ਨਾਲ ਕੁਝ ਵੀ ਕਰਨਾ ਚਾਹੁੰਦੀ ਆ ਤਾਂ ਪੰਜਾਬ ਸਰਕਾਰ ਕਰ ਲੈ ਪਰੰਤੂ ਅਸੀਂ ਨਾ ਹੀ ਧਬਣ ਦਬਾਉਣ ਵਾਲੇ ਆ ਤੇ ਨਾ ਹੀ ਡਰਨ ਵਾਲੇ ਆ ਤੇ ਜਿਸ ਦੇ ਦੌਰਾਨ ਭਾਈ ਅਮਰਤਪਾਲ ਸਿੰਘ ਦੇ ਮਾਤਾ ਦੇ ਵੱਲੋਂ ਇਹ ਬਿਆਨ ਦੇ ਕੇ ਪੰਜਾਬ ਸਰਕਾਰ ਨੂੰ ਸਿੱਧੀ ਚੇਤਾਵਨੀ ਵੀ ਦਿੱਤੀ ਗਈ ਹੈ ਤੇ ਦੱਸਦੀ ਹੈ ਕਿ ਕੱਲ ਚੇਤਨਾ ਮਾਰਚ ਨੂੰ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕੌਮ ਨੂੰ ਇੱਕ ਵੱਡਾ ਸੁਨੇਹਾ ਲਾਇਆ ਤੇ ਜਿਸ ਦੇ ਦੌਰਾਨ ਭਾਈ ਅਮਰਤਪਾਲ ਸਿੰਘ ਨੇ ਮਾਤਾ ਦੇ ਵੱਲੋਂ ਇਹ ਬਿਆਨ ਦਿੱਤੇ ਗਏ ਸਿੱਖ ਜਥੇਬੰਦੀਆਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੋਰ ਕੀ ਕਹਿਣਾ ਭਾਈ ਅਮਰਤਪਾਲ ਸਿੰਘ ਨੇ ਮਾਤਾ ਦਾ ਸੁਣਦੇ ਤਾਂਹੀਂ ਤੁਹਾਨੂੰ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਅਸੀਂ ਅੱਥਰ ਚੱਲੇ ਹਾਂ ਮੇਰੇ ਗੱਲ ਕੋਈ ਨਹੀਂ ਕੋਈ ਹੁੱਲੜਬਾਜੀ ਦੇ ਕਰਕੇ ਉਹਨੂੰ ਮੌਕਾ ਨਾ ਦੇਣਾ ਕਿਸੇ ਨੂੰ ਮੌਕਾ ਨਹੀਂ ਦੇਣਾ ਤੁਸੀਂ ਸ਼ਾਂਤਤਾ ਰੋਸਮਾਰਿਕ ਬਹਿ ਜਾਓ ਇੱਕ ਜਗ੍ਹਾ ਤੇ ਜਿੱਥੇ ਮਰਜ਼ੀ ਹਨ ਕੋਈ ਨਹੀਂ ਭਾਵੇਂ ਜੇਸੇ ਲੈ ਜਾਣ ਜਿੱਥੇ ਮਰਜ਼ੀ ਲੈ ਜਾਣ ਤੁਸੀਂ ਕੋਈ ਹੁੱਲੜਬਾਜੀ ਨਹੀਂ ਕਰਨੀ ਸਾਰੀਆਂ ਸੰਗਤਾਂ ਨੂੰ ਪੀੜਿਆ ਪਈ ਹੋ ਤਾਂ ਨਿਕਾਹ ਕੇ ਅਰਦਾਸ ਕਰੋ ਵਾਹਿਗੁਰੂ ਗਾੜੀ ਵੱਧ ਤੋਂ ਵੱਧ ਉੱਥੇ ਮੋਰਚੇ ਤੇ ਕੋਈ ਗੱਲ ਨਹੀਂ ਜਾਣ ਨੂੰ ਜੇਲ੍ਹ ਵੀ ਲੈ ਜਾਣਗੇ ਤੇ ਕੋਈ ਗੱਲ ਨਹੀਂ ਨਹੀਂ ਨਾ ਪਹੁੰਚਣ ਦਿੰਦੇ ਤਾਂ ਵੀ ਕੋਈ ਗੱਲ